Canada ਨੇ ਹੋਮ ਕੇਅਰ ਵਰਕਰ ਇਮੀਗ੍ਰੇਸ਼ਨ ਪ੍ਰੋਗਰਾਮਾਂ ਨੂੰ ਰੋਕ ਦਿੱਤਾ ਹੈ, ਜਿਸ ਦੇ ਨਾਲ ਸੰਭਾਵੀ ਬਿਨੈਕਾਰਾਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਝਟਕਾ ਲੱਗਿਆ ਹੈ। Immigration Refugees and Citizenship Canada ਨੇ ਐਲਾਨ ਕੀਤਾ ਹੈ ਕਿ ਚੱਲ ਰਹੀ ਉੱਚ ਮੰਗ ਅਤੇ ਸੀਮਤ ਥਾਵਾਂ ਦੇ ਕਾਰਨ ਹੋਮ ਕੇਅਰ ਵਰਕਰ ਇਮੀਗ੍ਰੇਸ਼ਨ ਪਾਇਲਟਾਂ ਦੇ ਲਈ ਦਾਖਲਾ ਰੋਕ ਦਿੱਤਾ ਗਿਆ ਅਤੇ ਮਾਰਚ ਦੋ ਹਜ਼ਾਰ ਛੱਬੀ ਦੇ ਵਿੱਚ ਦੁਬਾਰਾ ਨਹੀਂ ਖੁੱਲ੍ਹੇਗਾ। ਪਹਿਲਾਂ ਹੀ ਪ੍ਰਾਪਤ ਹੋਈਆਂ ਅਰਜ਼ੀਆਂ ਉੱਤੇ ਕਾਰਵਾਈ ਜਾਰੀ ਰਹੇਗੀ। ਬਜ਼ੁਰਗਾਂ, ਬੱਚਿਆਂ ਅਤੇ ਅਪਾਹਜ ਲੋਕਾਂ ਨੂੰ ਜ਼ਰੂਰੀ ਸਹਾਇਤਾ ਪ੍ਰਦਾਨ ਕਰਨ ਵਾਲੇ ਘਰੇਲੂ ਦੇਖਭਾਲ ਕਰਮਚਾਰੀ ਪਹਿਲਾਂ ਹੀ ਪਾਇਲਟ ਪ੍ਰੋਗਰਾਮਾਂ ਰਾਹੀਂ ਸਥਾਈ ਨਿਵਾਸ ਦੇ ਲਈ ਅਰਜ਼ੀ ਦੇ ਚੁੱਕੇ ਹੋ ਸਕਦੇ ਨੇ। ਚੱਲ ਰਹੀ ਉੱਚ ਮੰਗ ਦੇ ਕਾਰਨ ਹੋਮ ਕੇਅਰ ਵਰਕਰ ਇਮੀਗ੍ਰੇਸ਼ਨ ਪਾਇਲਟਾਂ ਦੇ ਵਿੱਚ ਦਿਲਚਸਪੀ ਉਪਲਬਧ ਥਾਵਾਂ ਤੋਂ ਵੱਧ ਰਹੀ ਹੈ, ਜਿਸ ਕਾਰਨ ਉਡੀਕ ਸਮਾਂ ਵੀ ਲੰਬਾ ਹੋ ਰਿਹਾ ਹੈ। I R C C ਨੇ ਦੱਸਿਆ, ਹਾਲਾਂਕਿ ਅਸੀਂ ਸਮਝਦੇ ਹਾਂ ਕਿ ਸੰਭਾਵੀ ਬਿਨੈਕਾਰਾਂ ਤੇ ਉਹਨਾਂ ਦੇ ਪਰਿਵਾਰਾਂ ਦੇ ਲਈ ਨਿਰਾਸ਼ਾਜਨਕ ਹੋਵੇਗਾ। ਇਹ ਵਿਰਾਮ ਹੋਰ ਵਸਤੂਆਂ ਦੇ ਵਾਧੇ ਨੂੰ ਰੋਕੇਗਾ ਅਤੇ ਇਮੀਗ੍ਰੇਸ਼ਨ ਨੂੰ ਟਿਕਾਊ ਪੱਧਰ ਉੱਤੇ ਵਾਪਸ ਲਿਆਉਣ ਦੇ ਸਾਡੇ ਟੀਚੇ ਦਾ ਸਮਰਥਨ ਕਰੇਗਾ। ਅਸੀਂ ਪ੍ਰਕਿਰਿਆ ਜਾਰੀ ਰੱਖਾਂਗੇ। ਭਵਿੱਖ ਦੇ ਵਿੱਚ ਕੋਈ ਵੀ ਅਪਡੇਟ ਜਨਤਕ ਤੌਰ ਤੇ ਸਾਂਝਾ ਕੀਤਾ ਜਾਵੇਗਾ। ਚਾਈਲਡ ਕੇਅਰ ਅਤੇ ਹੋਮ ਸਪੋਰਟਸ ਦੇ ਲਈ home care worker immigration pilot ਹੁਨਰਮੰਦ ਕਾਮਿਆਂ ਦੀ ਮਦਦ ਕਰਦੇ ਨੇ, ਜਿਨ੍ਹਾਂ ਦੇ ਕੋਲ ਇਸ ਖੇਤਰ ਦੇ ਵਿੱਚ ਨੌਕਰੀ ਦੀ ਪੇਸ਼ਕਸ਼ ਹੈ। ਉਹ ਸਥਾਈ ਤੌਰ ਤੇ Canada ਆਵਾਸ ਕਰਦੇ ਨੇ। ਜੇਕਰ ਕੋਈ ਵਿਅਕਤੀ ਪਾਇਲਟਾਂ ਰਾਹੀਂ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਯੋਗ ਹੈ, ਤਾਂ ਉਹ ਪਾਇਲਟਾਂ ਰਾਹੀਂ ਸਥਾਈ ਨਿਵਾਸ ਦੇ ਲਈ ਅਰਜ਼ੀ ਦੇ ਸਕਦਾ ਹੈ। ਜੇਕਰ ਉਸਦੇ ਕੋਲ ਘਰੇਲੂ ਦੇਖਭਾਲ ਦੇ ਵਿੱਚ ਪੂਰੇ ਸਮੇਂ ਦੀ ਨੌਕਰੀ ਦੀ ਪੇਸ਼ਕਸ਼, ਸੰਬੰਧਿਤ ਕੰਮ ਦਾ ਤਜਰਬਾ ਜਾਂ ਸਿਖਲਾਈ ਅਤੇ ਲੋੜੀਂਦੀ ਭਾਸ਼ਾ ਦੇ ਹੁਨਰ ਅਤੇ ਸਿੱਖਿਆ, ਤਾਂ ਮਾਲਕ ਇਹਨਾਂ ਪਾਇਲਟਾਂ ਰਾਹੀਂ ਯੋਗ ਘਰੇਲੂ ਦੇਖਭਾਲ ਕਰਮਚਾਰੀਆਂ ਨੂੰ ਨਿਯੁਕਤ ਕਰ ਸਕਦੇ ਨੇ। ਇਹ ਪਾਇਲਟ ਹੁਨਰਮੰਦ ਕਾਮਿਆਂ ਨੂੰ ਸਥਾਈ ਨਿਵਾਸ ਦੀ ਪੇਸ਼ਕਸ਼ ਕਰਦੇ ਨੇ, ਜੋ Canada ਵਿੱਚ ਘਰੇਲੂ ਬਾਲ ਦੇਖਭਾਲ ਜਾਂ ਘਰੇਲੂ ਸਹਾਇਤਾ ਦੇ ਵਿੱਚ ਕੰਮ ਕਰਨਾ ਚਾਹੁੰਦੇ ਨੇ। ਦੋ ਤਰ੍ਹਾਂ ਦੇ ਪਾਇਲਟ ਪ੍ਰੋਗਰਾਮ ਨੇ: Home care worker immigration pilot child care, home care worker immigration pilot home support. ਹਰੇਕ ਪਾਇਲਟ ਦੇ ਕੋਲ ਦੋ ਐਪਲੀਕੇਸ਼ਨ ਸਟਰੀਮ ਨੇ: Canada ਵਿੱਚ ਕਾਮੇ, Canada ਵਿੱਚ ਕੰਮ ਨਾ ਕਰਨ ਵਾਲੇ ਬਿਨੈਕਾਰ। Home child care provider pilot ਅਤੇ ਹੋਮ ਸਪੋਰਟ ਵਰਕਰ ਪਾਇਲਟ ਸਤਾਰਾਂ ਜੂਨ ਦੋ ਹਜ਼ਾਰ ਚੌਵੀ ਨੂੰ ਸਮਾਪਤ ਹੋ ਗਿਆ ਸੀ। Canada ਨੇ ਹੋਮ ਕੇਅਰ ਵਰਕਰ ਇਮੀਗ੍ਰੇਸ਼ਨ ਪ੍ਰੋਗਰਾਮਾਂ ਨੂੰ ਰੋਕ ਦਿੱਤਾ ਹੈ, ਜਿਸ ਦੇ ਨਾਲ ਸੰਭਾਵੀ ਬਿਨੈਕਾਰਾਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਝਟਕਾ ਲੱਗਿਆ ਹੈ। Immigration Refugees and Citizenship Canada ਨੇ ਐਲਾਨ ਕੀਤਾ ਹੈ ਕਿ ਚੱਲ ਰਹੀ ਉੱਚ ਮੰਗ ਅਤੇ ਸੀਮਤ ਥਾਵਾਂ ਦੇ ਕਾਰਨ ਹੋਮ ਕੇਅਰ ਵਰਕਰ ਇਮੀਗ੍ਰੇਸ਼ਨ ਪਾਇਲਟਾਂ ਦੇ ਲਈ ਦਾਖਲਾ ਰੋਕ ਦਿੱਤਾ ਗਿਆ ਅਤੇ ਮਾਰਚ ਦੋ ਹਜ਼ਾਰ ਛੱਬੀ ਦੇ ਵਿੱਚ ਦੁਬਾਰਾ ਨਹੀਂ ਖੁੱਲ੍ਹੇਗਾ। ਪਹਿਲਾਂ ਹੀ ਪ੍ਰਾਪਤ ਹੋਈਆਂ ਅਰਜ਼ੀਆਂ ਉੱਤੇ ਕਾਰਵਾਈ ਜਾਰੀ ਰਹੇਗੀ। ਬਜ਼ੁਰਗਾਂ, ਬੱਚਿਆਂ ਅਤੇ ਅਪਾਹਜ ਲੋਕਾਂ ਨੂੰ ਜ਼ਰੂਰੀ ਸਹਾਇਤਾ ਪ੍ਰਦਾਨ ਕਰਨ ਵਾਲੇ ਘਰੇਲੂ ਦੇਖਭਾਲ ਕਰਮਚਾਰੀ ਪਹਿਲਾਂ ਹੀ ਪਾਇਲਟ ਪ੍ਰੋਗਰਾਮਾਂ ਰਾਹੀਂ ਸਥਾਈ ਨਿਵਾਸ ਦੇ ਲਈ ਅਰਜ਼ੀ ਦੇ ਚੁੱਕੇ ਹੋ ਸਕਦੇ ਨੇ। ਚੱਲ ਰਹੀ ਉੱਚ ਮੰਗ ਦੇ ਕਾਰਨ ਹੋਮ ਕੇਅਰ ਵਰਕਰ ਇਮੀਗ੍ਰੇਸ਼ਨ ਪਾਇਲਟਾਂ ਦੇ ਵਿੱਚ ਦਿਲਚਸਪੀ ਉਪਲਬਧ ਥਾਵਾਂ ਤੋਂ ਵੱਧ ਰਹੀ ਹੈ, ਜਿਸ ਕਾਰਨ ਉਡੀਕ ਸਮਾਂ ਵੀ ਲੰਬਾ ਹੋ ਰਿਹਾ ਹੈ। I R C C ਨੇ ਦੱਸਿਆ, ਹਾਲਾਂਕਿ ਅਸੀਂ ਸਮਝਦੇ ਹਾਂ ਕਿ ਸੰਭਾਵੀ ਬਿਨੈਕਾਰਾਂ ਤੇ ਉਹਨਾਂ ਦੇ ਪਰਿਵਾਰਾਂ ਦੇ ਲਈ ਨਿਰਾਸ਼ਾਜਨਕ ਹੋਵੇਗਾ।
ਇਹ ਵਿਰਾਮ ਹੋਰ ਵਸਤੂਆਂ ਦੇ ਵਾਧੇ ਨੂੰ ਰੋਕੇਗਾ ਅਤੇ ਇਮੀਗ੍ਰੇਸ਼ਨ ਨੂੰ ਟਿਕਾਊ ਪੱਧਰ ਉੱਤੇ ਵਾਪਸ ਲਿਆਉਣ ਦੇ ਸਾਡੇ ਟੀਚੇ ਦਾ ਸਮਰਥਨ ਕਰੇਗਾ। ਅਸੀਂ ਪ੍ਰਕਿਰਿਆ ਜਾਰੀ ਰੱਖਾਂਗੇ। ਭਵਿੱਖ ਦੇ ਵਿੱਚ ਕੋਈ ਵੀ ਅਪਡੇਟ ਜਨਤਕ ਤੌਰ ਤੇ ਸਾਂਝਾ ਕੀਤਾ ਜਾਵੇਗਾ। ਚਾਈਲਡ ਕੇਅਰ ਅਤੇ ਹੋਮ ਸਪੋਰਟਸ ਦੇ ਲਈ home care worker immigration pilot ਹੁਨਰਮੰਦ ਕਾਮਿਆਂ ਦੀ ਮਦਦ ਕਰਦੇ ਨੇ, ਜਿਨ੍ਹਾਂ ਦੇ ਕੋਲ ਇਸ ਖੇਤਰ ਦੇ ਵਿੱਚ ਨੌਕਰੀ ਦੀ ਪੇਸ਼ਕਸ਼ ਹੈ। ਉਹ ਸਥਾਈ ਤੌਰ ਤੇ Canada ਆਵਾਸ ਕਰਦੇ ਨੇ। ਜੇਕਰ ਕੋਈ ਵਿਅਕਤੀ ਪਾਇਲਟਾਂ ਰਾਹੀਂ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਯੋਗ ਹੈ, ਤਾਂ ਉਹ ਪਾਇਲਟਾਂ ਰਾਹੀਂ ਸਥਾਈ ਨਿਵਾਸ ਦੇ ਲਈ ਅਰਜ਼ੀ ਦੇ ਸਕਦਾ ਹੈ। ਜੇਕਰ ਉਸਦੇ ਕੋਲ ਘਰੇਲੂ ਦੇਖਭਾਲ ਦੇ ਵਿੱਚ ਪੂਰੇ ਸਮੇਂ ਦੀ ਨੌਕਰੀ ਦੀ ਪੇਸ਼ਕਸ਼, ਸੰਬੰਧਿਤ ਕੰਮ ਦਾ ਤਜਰਬਾ ਜਾਂ ਸਿਖਲਾਈ ਅਤੇ ਲੋੜੀਂਦੀ ਭਾਸ਼ਾ ਦੇ ਹੁਨਰ ਅਤੇ ਸਿੱਖਿਆ ਹੈ, ਤਾਂ ਮਾਲਕ ਇਹਨਾਂ ਪਾਇਲਟਾਂ ਰਾਹੀਂ ਯੋਗ ਘਰੇਲੂ ਦੇਖਭਾਲ ਕਰਮਚਾਰੀਆਂ ਨੂੰ ਨਿਯੁਕਤ ਕਰ ਸਕਦੇ ਨੇ। ਇਹ ਪਾਇਲਟ ਹੁਨਰਮੰਦ ਕਾਮਿਆਂ ਨੂੰ ਸਥਾਈ ਨਿਵਾਸ ਦੀ ਪੇਸ਼ਕਸ਼ ਕਰਦੇ ਨੇ, ਜੋ Canada ਵਿੱਚ ਘਰੇਲੂ ਬਾਲ ਦੇਖਭਾਲ ਜਾਂ ਘਰੇਲੂ ਸਹਾਇਤਾ ਦੇ ਵਿੱਚ ਕੰਮ ਕਰਨਾ ਚਾਹੁੰਦੇ ਨੇ। ਦੋ ਤਰ੍ਹਾਂ ਦੇ ਪਾਇਲਟ ਪ੍ਰੋਗਰਾਮ ਨੇ: Home care worker immigration pilot child care, home care worker immigration pilot home support. ਹਰੇਕ ਪਾਇਲਟ ਦੇ ਕੋਲ ਦੋ ਐਪਲੀਕੇਸ਼ਨ ਸਟਰੀਮ ਨੇ: Canada ਵਿੱਚ ਕਾਮੇ, Canada ਵਿੱਚ ਕੰਮ ਨਾ ਕਰਨ ਵਾਲੇ ਬਿਨੈਕਾਰ। Home child care provider pilot ਅਤੇ ਹੋਮ ਸਪੋਰਟ ਵਰਕਰ ਪਾਇਲਟ ਸਤਾਰਾਂ ਜੂਨ ਦੋ ਹਜ਼ਾਰ ਚੌਵੀ ਨੂੰ ਸਮਾਪਤ ਹੋ ਗਿਆ ਸੀ। Canada ਨੇ ਹੋਮ ਕੇਅਰ ਵਰਕਰ ਇਮੀਗ੍ਰੇਸ਼ਨ ਪ੍ਰੋਗਰਾਮਾਂ ਨੂੰ ਰੋਕ ਦਿੱਤਾ ਹੈ, ਜਿਸ ਦੇ ਨਾਲ ਸੰਭਾਵੀ ਬਿਨੈਕਾਰਾਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਝਟਕਾ ਲੱਗਿਆ ਹੈ। Immigration Refugees and Citizenship Canada ਨੇ ਐਲਾਨ ਕੀਤਾ ਹੈ ਕਿ ਚੱਲ ਰਹੀ ਉੱਚ ਮੰਗ ਅਤੇ ਸੀਮਤ ਥਾਵਾਂ ਦੇ ਕਾਰਨ ਹੋਮ ਕੇਅਰ ਵਰਕਰ ਇਮੀਗ੍ਰੇਸ਼ਨ ਪਾਇਲਟਾਂ ਦੇ ਲਈ ਦਾਖਲਾ ਰੋਕ ਦਿੱਤਾ ਗਿਆ ਅਤੇ ਮਾਰਚ ਦੋ ਹਜ਼ਾਰ ਛੱਬੀ ਦੇ ਵਿੱਚ ਦੁਬਾਰਾ ਨਹੀਂ ਖੁੱਲ੍ਹੇਗਾ। ਪਹਿਲਾਂ ਹੀ ਪ੍ਰਾਪਤ ਹੋਈਆਂ ਅਰਜ਼ੀਆਂ ਉੱਤੇ ਕਾਰਵਾਈ ਜਾਰੀ ਰਹੇਗੀ। ਬਜ਼ੁਰਗਾਂ, ਬੱਚਿਆਂ ਅਤੇ ਅਪਾਹਜ ਲੋਕਾਂ ਨੂੰ ਜ਼ਰੂਰੀ ਸਹਾਇਤਾ ਪ੍ਰਦਾਨ ਕਰਨ ਵਾਲੇ ਘਰੇਲੂ ਦੇਖਭਾਲ ਕਰਮਚਾਰੀ ਪਹਿਲਾਂ ਹੀ ਪਾਇਲਟ ਪ੍ਰੋਗਰਾਮਾਂ ਰਾਹੀਂ ਸਥਾਈ ਨਿਵਾਸ ਦੇ ਲਈ ਅਰਜ਼ੀ ਦੇ ਚੁੱਕੇ ਹੋ ਸਕਦੇ ਨੇ। ਚੱਲ ਰਹੀ ਉੱਚ ਮੰਗ ਦੇ ਕਾਰਨ ਹੋਮ ਕੇਅਰ ਵਰਕਰ ਇਮੀਗ੍ਰੇਸ਼ਨ ਪਾਇਲਟਾਂ ਦੇ ਵਿੱਚ ਦਿਲਚਸਪੀ ਉਪਲਬਧ ਥਾਵਾਂ ਤੋਂ ਵੱਧ ਰਹੀ ਹੈ, ਜਿਸ ਕਾਰਨ ਉਡੀਕ ਸਮਾਂ ਵੀ ਲੰਬਾ ਹੋ ਰਿਹਾ ਹੈ। I R C C ਨੇ ਦੱਸਿਆ, ਹਾਲਾਂਕਿ ਅਸੀਂ ਸਮਝਦੇ ਹਾਂ ਕਿ ਸੰਭਾਵੀ ਬਿਨੈਕਾਰਾਂ ਤੇ ਉਹਨਾਂ ਦੇ ਪਰਿਵਾਰਾਂ ਦੇ ਲਈ ਨਿਰਾਸ਼ਾਜਨਕ ਹੋਵੇਗਾ। ਇਹ ਵਿਰਾਮ ਹੋਰ ਵਸਤੂਆਂ ਦੇ ਵਾਧੇ ਨੂੰ ਰੋਕੇਗਾ ਅਤੇ ਇਮੀਗ੍ਰੇਸ਼ਨ ਨੂੰ ਟਿਕਾਊ ਪੱਧਰ ਉੱਤੇ ਵਾਪਸ ਲਿਆਉਣ ਦੇ ਸਾਡੇ ਟੀਚੇ ਦਾ ਸਮਰਥਨ ਕਰੇਗਾ। ਅਸੀਂ ਪ੍ਰਕਿਰਿਆ ਜਾਰੀ ਰੱਖਾਂਗੇ। ਭਵਿੱਖ ਦੇ ਵਿੱਚ ਕੋਈ ਵੀ ਅਪਡੇਟ ਜਨਤਕ ਤੌਰ ਤੇ ਸਾਂਝਾ ਕੀਤਾ ਜਾਵੇਗਾ। ਚਾਈਲਡ ਕੇਅਰ ਅਤੇ ਹੋਮ ਸਪੋਰਟਸ ਦੇ ਲਈ home care worker immigration pilot ਹੁਨਰਮੰਦ ਕਾਮਿਆਂ ਦੀ ਮਦਦ ਕਰਦੇ ਨੇ, ਜਿਨ੍ਹਾਂ ਦੇ ਕੋਲ ਇਸ ਖੇਤਰ ਦੇ ਵਿੱਚ ਨੌਕਰੀ ਦੀ ਪੇਸ਼ਕਸ਼ ਹੈ। ਉਹ ਸਥਾਈ ਤੌਰ ਤੇ Canada ਆਵਾਸ ਕਰਦੇ ਨੇ। ਜੇਕਰ ਕੋਈ ਵਿਅਕਤੀ ਪਾਇਲਟਾਂ ਰਾਹੀਂ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਯੋਗ ਹੈ, ਤਾਂ ਉਹ ਪਾਇਲਟਾਂ ਰਾਹੀਂ ਸਥਾਈ ਨਿਵਾਸ ਦੇ ਲਈ ਅਰਜ਼ੀ ਦੇ ਸਕਦਾ ਹੈ। ਜੇਕਰ ਉਸਦੇ ਕੋਲ ਘਰੇਲੂ ਦੇਖਭਾਲ ਦੇ ਵਿੱਚ ਪੂਰੇ ਸਮੇਂ ਦੀ ਨੌਕਰੀ ਦੀ ਪੇਸ਼ਕਸ਼, ਸੰਬੰਧਿਤ ਕੰਮ ਦਾ ਤਜਰਬਾ ਜਾਂ ਸਿਖਲਾਈ ਅਤੇ ਲੋੜੀਂਦੀ ਭਾਸ਼ਾ ਦੇ ਹੁਨਰ ਅਤੇ ਸਿੱਖਿਆ ਹੈ, ਤਾਂ ਮਾਲਕ ਇਹਨਾਂ ਪਾਇਲਟਾਂ ਰਾਹੀਂ ਯੋਗ ਘਰੇਲੂ ਦੇਖਭਾਲ ਕਰਮਚਾਰੀਆਂ ਨੂੰ ਨਿਯੁਕਤ ਕਰ ਸਕਦੇ ਨੇ।
ਇਹ ਪਾਇਲਟ ਹੁਨਰਮੰਦ ਕਾਮਿਆਂ ਨੂੰ ਸਥਾਈ ਨਿਵਾਸ ਦੀ ਪੇਸ਼ਕਸ਼ ਕਰਦੇ ਨੇ, ਜੋ Canada ਵਿੱਚ ਘਰੇਲੂ ਬਾਲ ਦੇਖਭਾਲ ਜਾਂ ਘਰੇਲੂ ਸਹਾਇਤਾ ਦੇ ਵਿੱਚ ਕੰਮ ਕਰਨਾ ਚਾਹੁੰਦੇ ਨੇ। ਦੋ ਤਰ੍ਹਾਂ ਦੇ ਪਾਇਲਟ ਪ੍ਰੋਗਰਾਮ ਨੇ: Home care worker immigration pilot child care, home care worker immigration pilot home support. ਹਰੇਕ ਪਾਇਲਟ ਦੇ ਕੋਲ ਦੋ ਐਪਲੀਕੇਸ਼ਨ ਸਟਰੀਮ ਨੇ: Canada ਵਿੱਚ ਕਾਮੇ, Canada ਵਿੱਚ ਕੰਮ ਨਾ ਕਰਨ ਵਾਲੇ ਬਿਨੈਕਾਰ। Home child care provider pilot ਅਤੇ ਹੋਮ ਸਪੋਰਟ ਵਰਕਰ ਪਾਇਲਟ ਸਤਾਰਾਂ ਜੂਨ ਦੋ ਹਜ਼ਾਰ ਚੌਵੀ ਨੂੰ ਸਮਾਪਤ ਹੋ ਗਿਆ ਸੀ। Canada ਨੇ ਹੋਮ ਕੇਅਰ ਵਰਕਰ ਇਮੀਗ੍ਰੇਸ਼ਨ ਪ੍ਰੋਗਰਾਮਾਂ ਨੂੰ ਰੋਕ ਦਿੱਤਾ ਹੈ, ਜਿਸ ਦੇ ਨਾਲ ਸੰਭਾਵੀ ਬਿਨੈਕਾਰਾਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਝਟਕਾ ਲੱਗਿਆ ਹੈ। Immigration Refugees and Citizenship Canada ਨੇ ਐਲਾਨ ਕੀਤਾ ਹੈ ਕਿ ਚੱਲ ਰਹੀ ਉੱਚ ਮੰਗ ਅਤੇ ਸੀਮਤ ਥਾਵਾਂ ਦੇ ਕਾਰਨ ਹੋਮ ਕੇਅਰ ਵਰਕਰ ਇਮੀਗ੍ਰੇਸ਼ਨ ਪਾਇਲਟਾਂ ਦੇ ਲਈ ਦਾਖਲਾ ਰੋਕ ਦਿੱਤਾ ਗਿਆ ਅਤੇ ਮਾਰਚ ਦੋ ਹਜ਼ਾਰ ਛੱਬੀ ਦੇ ਵਿੱਚ ਦੁਬਾਰਾ ਨਹੀਂ ਖੁੱਲ੍ਹੇਗਾ। ਪਹਿਲਾਂ ਹੀ ਪ੍ਰਾਪਤ ਹੋਈਆਂ ਅਰਜ਼ੀਆਂ ਉੱਤੇ ਕਾਰਵਾਈ ਜਾਰੀ ਰਹੇਗੀ। ਬਜ਼ੁਰਗਾਂ, ਬੱਚਿਆਂ ਅਤੇ ਅਪਾਹਜ ਲੋਕਾਂ ਨੂੰ ਜ਼ਰੂਰੀ ਸਹਾਇਤਾ ਪ੍ਰਦਾਨ ਕਰਨ ਵਾਲੇ ਘਰੇਲੂ ਦੇਖਭਾਲ ਕਰਮਚਾਰੀ ਪਹਿਲਾਂ ਹੀ ਪਾਇਲਟ ਪ੍ਰੋਗਰਾਮਾਂ ਰਾਹੀਂ ਸਥਾਈ ਨਿਵਾਸ ਦੇ ਲਈ ਅਰਜ਼ੀ ਦੇ ਚੁੱਕੇ ਹੋ ਸਕਦੇ ਨੇ। ਚੱਲ ਰਹੀ ਉੱਚ ਮੰਗ ਦੇ ਕਾਰਨ ਹੋਮ ਕੇਅਰ ਵਰਕਰ ਇਮੀਗ੍ਰੇਸ਼ਨ ਪਾਇਲਟਾਂ ਦੇ ਵਿੱਚ ਦਿਲਚਸਪੀ ਉਪਲਬਧ ਥਾਵਾਂ ਤੋਂ ਵੱਧ ਰਹੀ ਹੈ, ਜਿਸ ਕਾਰਨ ਉਡੀਕ ਸਮਾਂ ਵੀ ਲੰਬਾ ਹੋ ਰਿਹਾ ਹੈ। I R C C ਨੇ ਦੱਸਿਆ, ਹਾਲਾਂਕਿ ਅਸੀਂ ਸਮਝਦੇ ਹਾਂ ਕਿ ਇਹ ਸੰਭਾਵੀ ਬਿਨੈਕਾਰਾਂ ਤੇ ਉਹਨਾਂ ਦੇ ਪਰਿਵਾਰਾਂ ਦੇ ਲਈ ਨਿਰਾਸ਼ਾਜਨਕ ਹੋਵੇਗਾ। ਇਹ ਵਿਰਾਮ ਹੋਰ ਵਸਤੂਆਂ ਦੇ ਵਾਧੇ ਨੂੰ ਰੋਕੇਗਾ ਅਤੇ ਇਮੀਗ੍ਰੇਸ਼ਨ ਨੂੰ ਟਿਕਾਊ ਪੱਧਰ ਉੱਤੇ ਵਾਪਸ ਲਿਆਉਣ ਦੇ ਸਾਡੇ ਟੀਚੇ ਦਾ ਸਮਰਥਨ ਕਰੇਗਾ। ਅਸੀਂ ਪ੍ਰਕਿਰਿਆ ਜਾਰੀ ਰੱਖਾਂਗੇ। ਭਵਿੱਖ ਦੇ ਵਿੱਚ ਕੋਈ ਵੀ ਅਪਡੇਟ ਜਨਤਕ ਤੌਰ ਤੇ ਸਾਂਝਾ ਕੀਤਾ ਜਾਵੇਗਾ। ਚਾਈਲਡ ਕੇਅਰ ਅਤੇ ਹੋਮ ਸਪੋਰਟਸ ਦੇ ਲਈ home care worker immigration pilot ਹੁਨਰਮੰਦ ਕਾਮਿਆਂ ਦੀ ਮਦਦ ਕਰਦੇ ਨੇ, ਜਿਨ੍ਹਾਂ ਦੇ ਕੋਲ ਇਸ ਖੇਤਰ ਦੇ ਵਿੱਚ ਨੌਕਰੀ ਦੀ ਪੇਸ਼ਕਸ਼ ਹੈ। ਉਹ ਸਥਾਈ ਤੌਰ ਤੇ।